ਨੇਫੇ ਚ ਉਡਾ ਕੇ ਲੈ ਜਾਂਦਾ ਸੀ।
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਉਡਾ ਉਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ, ਅਸੀਂ ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ। ਆ ਫੜ, ਆ ਸਮਾਨ ਹੈ, ਆਹੀ ਸੀਗਾ ਓਏ?
ਹਾਂਜੀ।
ਆ ਸਮਾਨ ਲਿਆਂਦਾ ਹੈ।
ਕੱਢ ਤਾਂ ਕੱਢ।
ਹਾਂ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ।
ਸੇਵਾ ਕਿਵੇਂ ਹੋ ਜੂਗੀ?
ਨਹੀਂ, ਇੱਕ ਮਿੰਟ, ਇੱਕ ਮਿੰਟ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ?
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਹਾਂ, ਹੈ?
ਇਹ ਢੌਂਗੀ ਸਾਧੂ ਆ।
ਕੀ ਟੰਗਾ ਆਏ?
ਹੋਵੇ।
ਆਹ ਕਾਲੀ ਜਿਹੀ ਜਿਹੜਾ।
ਇਹ ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਇਹਦਾ ਉਹ ਬਣਾ ਕੇ ਦਿੱਤੀ ਸੀ ਵੀ ਕੋਈ।
ਜਿਹੜੇ ਢੌਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ, ਤੇ ਇਹ ਰੂਬਰੂ ਕਰਨੇ ਆ ਸਾਰੇ। ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ ਐ, ਮੈਨੂੰ ਮੇਰੇ ਨੰਬਰ ਤੇ WhatsApp message ਕਰਨਾ ਕੱਲਾ, ਠੀਕ ਹੈ? ਤੇ ਇਹ ਸਾਰੇ ਸਾਧ ਨੰਗੇ ਕਰਨੇ, ਨੰਗੇ।
ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ।
ਇੰਨਾ ਡੂੰਘਾ ਕਾਹਤੋਂ ਪੱਟਿਆ ਘੜਾ?
ਦੱਸੀ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ ਡੇਢ ਸਾਲ ਬਾਅਦ ਆ ਵੀ ਦਿਨ ਆਉਣਾ। ਜੀ ਕੀ ਫਤਿਹ। ਅਸੀਂ ਪਿੰਡ ਸੁਖਨਾ ਅਬਲੂ, ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋ ਪਿੱਟ ਕੇ ਮਰ ਗਿਆ ਹੈ ਭੋਲੇ ਭਾਲੇ ਲੋਕਾਂ ਨੂੰ। ਤੁਸੀਂ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆ ਤੁਹਾਨੂੰ।
ਵੀਡੀਓ ਬਣੀ।
ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ, ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਦਾ ਹੁੰਦਾ ਚੰਗੇ ਸਾਧੂ ਵੀ ਹੈਗੇ ਆ, 15-20% ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਖੜਾ ਹੈ ਢੌਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੌਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੌਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ। ਅਸੀਂ ਇਹਨੂੰ ਫੜ ਕੇ ਲਿਆਂਦਾ ਹੈ। ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਇਹ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਛੱਡ ਦੇ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦੇ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ ਇਹਨਾਂ ਦੇ ਘਰੇ ਆਇਆ, ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ।
ਉੱਚੀ ਬੋਲ। ਹੂੰ। ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ,
ਜਗ੍ਹਾ ਬਾਅਦ ਚ ਬਣਾਈ ਹੈ ਜੀ, ਪਹਿਲਾਂ ਸਿਉਣਾ ਕੱਢਿਆ ਸੀਗਾ। ਜਿਹੜੀ ਨਹੀਂ ਨਿਕਲਿਆ ਜੀ ਸਿਉਣਾ।
ਸਿਉਣਾ ਨਿਕਲਿਆ ਸੀ? ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ।
ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ।
ਕਿੱਥੋਂ ਲਿਆਂਦੀਆਂ ਉਹ?
ਉਹ ਦੁਕਾਨਾਂ ਤੋਂ ਲਈਆਂ ਜੀ।
ਦੁਕਾਨਾਂ ਤੋਂ ਲਈਆਂ?
ਹਾਂਜੀ।
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ?
ਉਹ ਵੀ ਆਪ ਨੂੰ ਪਿਆ ਸੀ ਘੜਾ ਜੀ।
ਇਹ ਘੜਾ ਤਾਂ ਨੱਪਿਆ ਹੀ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੱਟ ਦਿੰਦਾ ਸੀ।
ਥੋੜਾ ਥੋੜਾ?
ਹਾਂਜੀ।
ਨੇਫੇ ਚ ਡਾ ਕੇ ਲੈ ਜਾਂਦਾ ਸੀ?
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ।
ਇਹਨੂੰ ਫੜਾ, ਇਸੇ ਨੂੰ ਫੜਾ, ਦਿਖਾ ਓਏ।
ਆ ਫੜ,
ਫੜ, ਕੱਢ ਕੇ ਵਿਖਾ। ਇਸੇ ਤੋਂ ਦਿਖਾ।
ਆ ਸਮਾਨ ਹੈ, ਆਹੀ ਸੀਗਾ ਓਏ?
ਹਾਂਜੀ।
ਆ ਸਮਾਨ ਲਿਆਂਦਾ ਹੈ।
ਕੱਢ ਤਾਂ ਕੱਢ ਥੱਲੇ ਸੁੱਟ।
ਆ ਸਮਾਨ ਹੈ ਜੀ, ਆਹ ਰੱਖਿਆ ਸੀ।
ਹਾਂਜੀ ਹਾਂਜੀ
ਇਹੀ ਕਿਹਾ ਸੀ ਵੀ ਸੋਨਾ ਹੈ ਵੀ ਧਰਤੀ ਚੋਂ ਇਹ
ਹਾਂਜੀ।
ਕਿੰਨੇ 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 ਲੱਖ ਰੁਪਈਆ ਪਹਿਲਾਂ ਲਿਆ ਓਏ, ਦੱਸ।
ਕੱਢਿਆ।
ਇੱਥੇ ਸਲੋਤਰ ਬਹੁਤ ਫਿਰ ਉਤਰੇ ਜੇ ਝੂਠ ਮਾਰ।
ਥੋੜੇ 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 ਕਰਕੇ ਜੀ, ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ 2 ਲੱਖ ਲੈ ਲਿਆ ਜੀ। ਇਸ ਤਰ੍ਹਾਂ 12 13 13 13 ਹੋ ਸਕਦਾ, 14 ਵੀ ਹੋ ਸਕਦਾ ਜੀ, ਪਰ ਲਏ ਥੋੜੇ ਥੋੜੇ ਕਰਕੇ ਉਹਨਾਂ ਉਦੋਂ ਬਾਅਦ ਵਿਆਜ ਪਾ ਕੇ, ਵਿਆਜ ਪਾ ਕੇ,
ਹਾਂ, ਸਹੀ ਸਹੀ ਦੱਸ। ਇਹ ਬੀਬੀ ਤੂੰ 25 ਕਹਿ ਰਹੀ ਹੈ, ਇਹ ਵੇਖੋ ਪੁੱਤ, ਸਹੀ ਸਹੀ ਦੱਸੋ, ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ। ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ ਜੀ ਇਹਨਾਂ ਦਾ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ।
ਬੀਬੀ ਇਧਰ ਆ ਗਾਂ।
ਪੈਸੇ ਵੀਰ ਜੀ, 6 ਲੱਖ ਦਾ ਬੈਂਕ ਵਾਲਾ ਗਿਆ, ਬੇਸ਼ੱਕ ਨਹੀਂ ਪੁੱਛ ਲਓ।
ਹਾਂ, ਆਓ।
6 ਲੱਖ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ,
ਅੱਛਾ, 6 ਲੱਖ ਬੈਂਕ ਵਾਲਾ ਪਿਆ।
ਹੂੰ
ਤੁਸੀਂ ਜਿਹਦੇ ਕੋਲ
6 ਲੱਖ ਇਹਨੇ ਇਹਨਾਂ ਦਾ ਮਾਂ ਤੋਂ ਫੜ ਕੇ ਦਿੱਤਾ,
ਵਿਆਜ ਤੇ।
ਹੂੰ 12 ਲੱਖ ਹੋ ਗਿਆ।
ਬੇਸ਼ੱਕ ਪੁੱਛ ਸਕਦੇ।
ਹਾਂ,
ਹਾਂਜੀ।
12 ਹੋ ਗਿਆ ਤੇ ਢਾਈ ਦੀਆਂ ਟੂਮਾਂ ਗਹਿਣੇ ਕਰਕੇ ਦਿੱਤੀਆਂ।
ਹੂੰ 14.5 ਹੋ ਗਿਆ। ਹਾਂ ਹਾਂ,
ਸਾਢੇ 14 ਹੋ ਗਿਆ। ਸੱਤ ਦੀ ਗਿਰਜੇ ਆ ਤੇ ਜ਼ਮੀਨ ਗਹਿਣੇ ਕੀਤੀ ਹੈ, ਸਾਢੇ ਚਾਰ ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ, ਸਹੀ ਸੀ ਦੱਸ ਯਾਰ, ਇਮਾਨਦਾਰੀ ਨਾਲ ਦੱਸ।
ਮੈਂ ਜਿਹੜੀ ਗੱਲ ਸੱਚ ਦੱਸੀ ਆ ਜੀ। ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਉਹ 1.5 ਸਾਲ ਹੋ ਗਿਆ ਸਾਨੂੰ।
ਤੇ
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਲੋਤਰ ਫਿਰੂਗਾ, ਤੈਨੂੰ ਦੱਸਤਾ।
ਹੂੰ ਹੂੰ ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਜੀ ਝੂਠ ਨਹੀਂ ਬੋਲ।
ਤੁਸੀਂ ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ?
ਜਿਹੜੀ ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਹੈ ਸਹੀ ਦੱਸ ਕਿੰਨੇ ਲੱਖ ਦੀ ਹੈ, ਬੋਲ, ਹੋਰ ਸੋਚ। ਜੇਬ ਚ ਪਾਇਆ ਤੂੰ ਪੈਸੇ?
ਥੱਲੇ ਕਰ ਲਾ ਹੱਥ 2 ਮਿੰਟ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ ਓਏ।
ਨਹੀਂ, ਸੱਚ ਦੱਸੀ ਜਾਂਦਾ, ਜਿਹੜੀ ਗੱਲ ਸੱਚ ਹੈ।
ਹਾਂ, ਮੈਂ ਤੈਨੂੰ ਦੱਸਤਾ,
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਇਆ ਜੀ ਇਹਨਾਂ ਨੇ 24 25 ਲੱਖ ਰੁਪਇਆ।
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ ਆ?
ਨਹੀਂ, ਵਿਆਜ ਤੋਂ ਬਿਨਾਂ ਜੀ।
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਵੀ ਮੇਰੇ
ਕਿੰਨੇ?
ਤੂੰ।
ਸਹੀ ਸਹੀ ਦੱਸੋ ਤੁਸੀਂ ਵੀ।
ਮੈਂ ਵੀ ਮੇਰਾ ਆਪਾਂ ਨਾ ਮੈਂ ਝੂਠ ਮਾਰਾਂ, ਅੱਜ ਨਾ ਮਾਰਾਂ ਮੈਂ, ਕੱਲ ਮੇਰੇ ਕੋਲੇ ਪ੍ਰੂਫ ਹੋਏ, ਹੁਣ ਮੈਂ ਗੱਲ ਕਰਵਾ ਦਿੰਦੀ ਆ।
ਉਹ ਨਹੀਂ, 15 ਲੱਖ ਰੁਪਈਆ ਬਾਬਾ ਬਣ ਗਿਆ। ਹੋਰ ਸੋਚ ਲੈ, ਕੋਈ ਨਹੀਂ, ਤੇਰੇ ਕੋਲ 2 ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਸੱਚ ਦੱਸੂਗਾ ਬਾਬਾ ਬਾਈ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ।
ਹਾਂ,
ਗੁਰੂ ਦੀਆਂ ਲਾਡਲੀਆਂ ਫੌਜਾਂ, ਨਹੀਂ ਝੂਠ ਬੋਲਦਾ ਤੁਹਾਡੇ ਹੈਗਾ ਜੀ।
15 ਲੱਖ ਰੁਪਈਆ ਹੋਰ ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆ ਯਾਰ।
ਹਾਂ, ਨਹੀਂ, 25 ਫਿਰ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ। ਫਿਰ 25 ਉਹ ਵਿਆਜ ਮੈਨੂੰ ਪੈਣਾ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਤੇ ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਇਹਨਾਂ ਨੇ ਵਿਆਜ ਤੇ ਲਏ। ਗਲਤੀ ਹੋ ਗਈ, ਗਲਤੀ ਹੋ ਗਈ।
ਹੈ ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?
ਗਲਤੀ ਹੋ ਗਈ ਬਾਬਾ ਜੀ।
ਇੱਥੋਂ ਤੱਕ ਜੀ ਵੀਰ ਜੀ, ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੋਂ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ।
ਬਾਬਾ ਜੀ, ਗਲਤੀ ਹੋ ਗਈ। ਨਹੀਂ ਪੁੱਤ,
ਮਤਲਬ ਕੀ ਹੈ ਭੌਂਕਦੀ
ਤੈਨੂੰ
ਮੈਂ ਤਾਂ ਨਹੀਂ, ਮੈਂ ਤਾਂ
ਦਾ?
ਯਾਰ ਤਰਸ ਨਹੀਂ ਆਇਆ?
ਮਾਮਾ ਜੀ ਕਹਿ ਕੇ ਤੁਹਾਨੂੰ। ਨਹੀਂ, ਗਲਤੀ।
ਤੂੰ ਮਾਮਾ ਹੁੰਦਾ, ਤੂੰ ਕਰਦਾ ਹੋ।
ਸਾਨੂੰ ਰੋਣਾ ਆ ਰਿਹਾ ਸਾਨੂੰ, ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ ਤੁਸੀਂ ਸਮਝੌਤੇ ਕਰਦੇ ਆ, ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ। ਉਹਨਾਂ ਦਾ ਕੀ ਚੱਕਰ ਸੀ?
ਉਹਨਾਂ ਦਾ ਵੀ ਇਹੀ ਚੱਕਰ ਸੀਗਾ ਜੀ।
ਕਿੰਨਾਂ ਨੇ ਠੱਗੀ ਮਾਰੀ ਹੈ ਜੀ?
ਖਾਰੇ ਪਿੰਡ ਤੋਂ ਦੱਸੋ, ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਚੰਨੂ ਜੀ।
ਹੋਰ ਨਾਂ ਦੱਸ ਕੀ ਸੀ? ਫਿਰ
ਹੋਰ ਤਾਂ ਨਹੀਂ, ਇਸ ਚੰਨੂ ਹੀ ਰਹਿੰਦੇ ਨਾਲ।
ਇਹ ਇੱਕ ਦੋਸਾਂਝ ਵਾਲੇ ਵੀ ਕਹਿਣਾ ਹੁੰਦਾ ਸੀ ਬਈ।
ਨਹੀਂ, ਉਹ ਤਾਂ ਪੁੱਤ ਮੇਰਾ ਝੂਠ ਸੀਗਾ, ਉਹ ਤਾਂ ਥਾਂ ਤੋਂ ਕੁਛ ਨਹੀਂ ਸੀਗਾ।
ਹਾਂ, ਤੇ ਫਿਰ ਕਿਉਂ?
ਕੀ ਕੀਤਾ ਹੈ? ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ?
ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾਗੇ, ਕੁਛ ਹੁਣ ਲੱਗੀ ਗਈ ਜੀ ਸਾਰੇ।
ਵਿਆਹ ਦੂਜੀ ਵਾਰ ਕਰਾਇਆ?
ਵਿਆਹ ਦੂਜੇ ਵਾਰੇ ਇਹਨਾਂ ਨੇ ਕਰਾ ਕੇ ਦਿੱਤਾ ਜੀ, ਨਾਲ ਨਾਲ ਹੀ ਗਏ ਸੀ।
ਸ਼ਰਮ ਨਹੀਂ ਆਈ? ਤੇਰਾ ਘਰ ਵਸਾਇਆ ਓਏ, ਹੈ
ਘਰ ਵਸਾਇਆ ਜੀ। ਗਲਤੀ ਜਿਹੜੀ ਹੋ ਗਈ।
ਤੂੰ ਤਾਂ ਰੋਲ ਕੇ ਧਰਤੇ ਆ ਓਏ।
ਹੈ ਤੇਰੇ ਧੀਆਂ ਕਿੰਨੀਆਂ?
ਇੱਕੋ ਹੀ ਹੈ।
ਪੁੱਤ ਮਰ ਗਿਆ ਸੀ?
ਇਹ ਹੈ ਨਹੀਂ ਜੀ, ਮਰ ਗਿਆ ਜੀ।
ਤੈਨੂੰ ਸ਼ਰਮ ਨਹੀਂ ਆਈ? ਪੁੱਤ ਲੋਕੀ ਰੱਬ ਤੋਂ ਮੰਗਦੇ ਆ, ਤੂੰ ਚਿੱਟੇ 'ਚ ਮਰ ਗਿਆ
ਮਰਿਆ ਕਿਵੇਂ ਉਹ?
ਚੱਟਾ ਲਾ ਕੇ ਦਿੱਤਾ
ਤੇਰਾ ਪੁੱਤ, ਤੈਨੂੰ ਸਜ਼ਾ ਦਿੱਤੀ ਰੱਬ ਨੇ, ਤੁਸੀਂ ਫੇਰ ਇਹ ਕੁਛ ਕਰਦੇ ਹੋ।
ਤੈਨੂੰ ਸਜ਼ਾ ਦਿੱਤੀ ਰੱਬ ਨੇ।
ਦੱਸ ਉਹ ਕਿਵੇਂ ਕਿਵੇਂ ਬਣਾਇਆ?
ਚੱਲ।
ਆ ਆ ਆ ਗੋਲ ਰੱਖਿਆ ਹੀ ਨਾ ਤੂੰ।
ਜੀ, ਵਿੱਚ ਰੱਖਦਾ ਸੀ ਜੀ।
ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ, ਆ ਜਾ ਦੱਸ, ਖੋਲ ਬੂਆ।
ਹੋਰ ਆਪ ਹੀ ਖੋਲ। ਹੋਰ
ਆ ਕਿਵੇਂ ਬਣਾਇਆ ਇਹਨਾਂ ਦੇ ਘਰੇ?
ਇਹ ਜੀ ਬੰਤਾ ਕਰਾਈ ਹੈ ਜੀ, ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ।
ਨਹੀਂ, ਮੰਨਤਾ ਕਰਾਈ ਐ।
ਹਾਂਜੀ।
ਪੀਰ ਆ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰੋ।
ਨਹੀਂ, ਗਲਤੀ।
ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ, ਕੀ ਹੈ ਚੀਜ਼, ਦਰਗਾਹ ਕੀ ਬਣਾਈ ਹੈ?
ਬਾਬੇ 11ਵੀਂ ਦੀ ਜਗ੍ਹਾ ਮੈਂ ਸੇਵਾ ਕਰਦਾ।
ਨਹੀਂ, ਸੇਵਾ ਕਰ ਲੈਣੀ ਹੈ, ਠੀਕ ਹੈ।
ਨਹੀਂ ਤੇ ਤੂੰ ਚੱਪਲਾਂ ਪਾ ਕੇ ਤਾਂ ਤੂੰ ਅੰਦਰ ਆਈ ਜਾਂਦਾ।
ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ, ਤੁਸੀਂ ਵਹਿਮ ਭਰਮ ਚ ਪਾ ਕੇ। ਤੋੜਾ ਕਿੱਥੇ ਨੱਪਿਆ ਈ ਹੈ?
ਉਹ ਇੱਥੇ।
ਬੈਟਰੀ ਟਾਰਚ ਲੈ ਕੇ ਵੀਰੇ।
ਜਾਂ ਟੋਆ ਪੱਟ ਕੇ ਜੀ, ਥੱਲੇ ਟੋਆ ਪੱਟ ਕੇ ਜੀ, ਉਸ ਤੋਂ ਬਾਅਦ ਵਿੱਚ ਸਮਾਨ ਰੱਖ ਦਿੰਦਾ ਸੀ।
ਆ ਸੱਪ ਜੇ ਬਣਾਏ ਐ, ਤੂੰ ਬਣਾਏ ਸੀ?
ਇਹ ਮਾਇਆ ਜੀ ਇਹਨਾਂ ਦੀ।
ਕਾਹਤੋਂ ਬਣਾਏ ਸੀ ਸੱਪ?
ਆਹ ਵੇਖੋ ਜੀ,
ਕਾਹਤੋਂ ਬਣਾਏ ਸੀ?
ਇਹ ਗੁੱਗਾ ਪੱਪੂ ਚਲਾਤੇ ਜੀ।
ਨਹੀਂ, ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ।
ਨਹੀਂ ਜੀ, ਨਹੀਂ।
ਹੈ?
ਨਹੀਂ ਜੀ।
ਆਹ ਵੇਖ ਲਓ। ਅੱਛਾ, ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ।
ਹਾਂ,
ਬੀਬੀ ਆ ਇੱਥੇ, ਇੱਥੇ ਗੱਲ ਕਰ।
ਆ ਗਈ ਵੀਰ ਜੀ, ਆ ਗਈ। ਹਾਂਜੀ।
ਇਹਨੇ ਕੀ ਨੱਪਿਆ ਸੀ ਪਹਿਲਾਂ?
ਇੱਥੇ ਇਹਨੇ ਟੋਆ ਪਟਾ ਕੇ ਤੋੜਾ ਨੱਪਿਆ।
ਟੋਆ ਪਟਾ ਕੇ ਜੀ, ਟੋਆ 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 ਦੂਜਾ ਘੜਾ ਕੱਟਿਆ ਜੀ ਇੱਥੇ।
ਹੋਰ ਕਿੰਨੇ ਕਿੰਨੇ ਘਰਾਂ 'ਚ ਇਹੋ ਜਿਹੀਆਂ ਠੱਗੀਆਂ ਮਾਰੀਆਂ ਓਏ, ਦੱਸ।
ਬਸ ਉਹ ਇੱਕ ਚੱਦੂ ਸੀਗਾ ਜੀ, ਇਹ ਹੈ ਜੀ ਬਸ।
ਹੋਰ ਵੀ ਐ।
ਕਿੰਨੇ ਕਿੰਨੇ ਦੀ ਸੀ?
ਆ ਡੰਡਾ ਲਿਆ ਕੁੜੀਏ, ਫੜਾ ਪੁੱਤ ਨੂੰ,
ਨਹੀਂ ਜੀ, ਨਹੀਂ।
ਉਹ ਫੜ ਕੇ ਲਿਆ ਆਵੇ ਪਏ ਸਾਡੇ ਆਵੇ ਆ।
ਮੈਂ ਦੱਸਦਾ ਇਹਨੂੰ।
ਸੰਗਤ ਵੀ ਦੱਸੂਗੀ ਜਿਹੜੀ ਤੇਰੇ ਨਾਲ ਉੱਥੇ ਜਿਨ੍ਹਾਂ ਨਾਲ ਮਾਰੀ ਠੱਗੀ, ਤੂੰ ਮੂੰਹ ਤੇ ਕਈ ਡਰਦੇ ਨਹੀਂ
ਉਹ ਲੱਭ ਹੀ ਹੋਊਗਾ।
ਦੱਸ ਦੱਸ ਫਿਰ ਇਹ ਚ ਕਿਵੇਂ ਰੱਖਦਾ ਰਿਹਾ ਤੌੜਾ ਨੱਪ
ਬੋਲਦੇ।
ਇਹਦੇ ਵਿੱਚ ਜੀ ਨੇਖੇ ਚ ਪਾ ਕੇ ਤੇ ਵਿੱਚ ਛੱਡ ਦਿੰਦਾ ਸੀਗਾ, ਜਦੋਂ ਪਾਸੇ ਹਟ ਜਾਂਦਾ ਸੀ।
ਕੇ? ਤੁਹਾਨੂੰ ਪਤਾ ਲੱਗਿਆ?
ਨਹੀਂ ਜੀ, ਸਾਨੂੰ ਰਾਹ
ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
ਵੀਰ ਜੀ ਜਦੋਂ ਸਾਨੂੰ
ਅਸੀਂ ਰੋ ਪਿੱਟ ਕੇ ਮਰ ਗਏ। ਅਸੀਂ ਕਿਸੇ ਤੋਂ ਕੀ ਲੈ ਲਿਆ, ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਲਿਆ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਸੀ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ ਕਰ, ਕੋਈ ਨਹੀਂ।
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ 11ਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ। ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ।
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਤੈਨੂੰ ਸ਼ਰਮ ਨਹੀਂ ਆਉਂਦੀ?
ਸੇਵਾ ਕਿਵੇਂ ਹੋ ਜੂਗੀ?
ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ?
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਹਾਂ, ਹੈ?
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇ।
ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ।
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਤੈਨੂੰ ਸ਼ਰਮ ਨਹੀਂ ਆਉਂਦੀ?
ਸੇਵਾ ਕਿਵੇਂ ਹੋ ਜੂਗੀ?
ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ?
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਹਾਂ, ਹੈ?
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇਵਤੇ ਦੀ। ਅਸੀਂ ਤਾਂ ਕਿਤੇ ਵੀ ਗਏ ਆ ਨਾ, ਅਸੀਂ ਚੱਪਲ ਲਾਹ ਕੇ ਪੈਰ ਧੋ ਕੇ ਅੰਦਰ ਜਾਂਦੇ, ਜਰਾਬ ਲਾਹ ਕੇ। ਇਹ ਢੌਂਗੀ, ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ।
ਨਹੀਂ ਜੀ, ਭੁਲੇਖੇ ਨਾਲ ਵੜ ਗਿਆ ਜੀ ਉਹਨੂੰ ਮੈਂ
ਨਹੀਂ, ਇੱਕ ਮਿੰਟ, ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ?
ਤੂੰ ਜਿਹਦੀ ਸੇਵਾ ਕਰਦਾ, ਤੈਨੂੰ ਇਹ ਨਹੀਂ ਪਤਾ?
ਬਾਬਾ ਜੀ, ਮੈਂ ਤੁਹਾਡੀ ਨਹੀਂ, ਮੈਂ ਭੁਲੇਖੇ ਨਾਲ ਵੜ ਗਿਆ ਜੀ ਉਹਨੂੰ ਮੈਂ।
ਸੇਵਾ ਕਿਹਦੀ ਕਰਦਾ ਤੂੰ?
ਮੈਂ ਮਾਤਾ ਦੀ ਕਰਦਾ ਕਾਲੀ।
ਕਾਲਕਾਂ ਦੇ ਕਿੰਨੇ ਰੂਪ ਆ?
ਚਾਰ ਰੂਪ ਹੈ ਜੀ।
ਕਿਹੜੇ ਕਿਹੜੇ ਰੂਪ ਆ?
ਮਾਤਾ ਭੱਦਰ ਕਾਲੀ, ਸ਼ਮਸ਼ਾਨ ਦੀ ਕਾਲੀ ਤੇ ਮਹਾਂ ਕਾਲੀ।
ਹੂੰ ਹੂੰ ਹੋਰ ਚੌਥਾ?
ਇੱਕ ਜਿਸ।
ਹੁਣ ਤੂੰ ਖਵਾਜੇ ਦੀ ਕੜਾਹੀ ਦੇ ਕੇ ਆਇਆ।
ਹਾਂਜੀ।
ਖਵਾਜਾ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ, ਬੜੀ ਸਤਿਕਾਰਯੋਗ ਹੈ, ਦੁਨੀਆ ਸੀਸ ਝੁਕਾਉਂਦੀ ਉੱਥੇ। ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਹੀਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ? ਨਹੀਂ, ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ।
ਨਹੀਂ, ਕੋਈ ਨਹੀਂ।
ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ ਸਾਹ ਚੱਕ।
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ।
ਬੋਲ ਬੋਲ ਕੇ ਤਾਂ ਦੱਸ ਯਾਰ।
ਸਰਟੀਫਿਕੇਟ ਬਣਿਆ ਤੇਰਾ ਕੋਈ ਗੱਦੀ ਦਾ?
ਨਹੀਂ ਬਣਿਆ, ਨਹੀਂ ਬਣਿਆ।
ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ। ਸਾਡਾ ਤੁਸੀਂ ਸਾਥ ਕੀ ਦੇਣਾ ਸੀ? ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲਏ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ।
ਇਹ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਹੈ? ਤੂੰ ਆਪਦੇ ਮੂੰਹੋਂ ਕਿੰਨੀ ਦੱਸ।
15 ਲੱਖ ਹੋਊਗਾ ਜੀ।
15 ਲੱਖ ਦੀ?
ਹਾਂਜੀ।
15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ।
ਹਾਂ, ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ।
ਠੀਕ ਹੈ, ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ?
ਹਾਂ, ਉਹਨਾਂ 3.5 ਸੀਗਾ ਜੀ ਉਹਨਾਂ ਦਾ।
3.5 ਦੀ?
ਹਾਂਜੀ।
ਠੀਕ ਹੈ।
ਜਿਹੜੇ ਦਸਾਂਝ ਵਾਲੇ ਕਹਿੰਦੇ ਉਹ ਕਿੱਥੇ ਆ?
ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ?
ਉਹਨਾਂ ਦਾ ਕੋਈ ਵੀ ਨਹੀਂ। ਉਹਨਾਂ ਦਾ ਕਿਸ ਪੈ ਉਹਨਾਂ ਨੇ ਚੈੱਕ ਲਾਇਆ ਜੀ ਮੈਨੂੰ।
ਚੈੱਕ ਦਿੱਤਾ ਹੀ ਤੂੰ?
ਹਾਂ, ਚੈੱਕ ਦਿੱਤਾ ਸੀ ਉਹਨਾਂ ਨੇ, ਚੈੱਕ ਦਾਲ ਚਲਾਤਾ ਉਹ।
ਨਹੀਂ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹ ਕੀ ਕਰਨ ਲੋਕ?
ਹਾਂ ਹਾਂ।
ਪਹਿਲਾਂ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਗੁੰਮਰਾਹ ਹੋ ਕੇ ਇਹਨਾਂ ਚੌਂਕੀਆਂ ਤੇ ਜਾਂਦੇ, ਇਹਨਾਂ ਦੇ ਢੋਂਗੀ ਸਾਧਾਂ ਦੇ। ਸਭ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ?
ਕੋਈ ਨੱਪਿਆ ਹੋਵੇ ਯਾਰ।
ਹਾਂਜੀ।
ਤਵੀਤ ਰੱਖੇ ਕਦੋਂ ਸੀ?
ਤੁਰਤੀ ਰੱਖੀ ਸੀ।
ਪਹਿਲਾਂ ਉਹਦੇ ਰੱਖ ਕੇ।
ਹਾਂ, ਉਹਦੇ
ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ।
ਵੀਰ ਜੀ,
ਸ਼ੀਸ਼ੀ ਕਿੱਥੋਂ ਲਈ ਸੀ ਉਹ ਓਏ?
ਉਹ ਘਰੋਂ ਲਿਆ ਸੀ।
ਪੁਰਾਣੀ ਸ਼ੀਸ਼ੀ ਲਈ ਸੀ?
ਹਾਂਜੀ।
ਕਿੱਥੇ ਨੱਪੀ ਸੀ? ਚੱਲ ਓਏ, ਚੱਲ।
ਆਹ ਵੇਖ ਲਓ,
ਆਹ ਵੇਖ ਲੈ।
ਸੋਨਾ ਪਿਆ।
ਆ ਦੇ ਲੱਗ ਕੇ।
ਯਾਰ ਤੁਸੀਂ ਜਮਾਂ ਹੀ ਯਾਰ ਬੇੜਾ ਗਰਕ ਹੀ ਕਰਤਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਤੁਹਾਡਾ ਪਖੰਡ ਦਾ ਦਰਿਆ, ਯਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ। ਕਿੱਥੋਂ?
ਆਹ ਵੀਰ ਜੀ, ਆਹ ਟੋਆ ਬਣੇ ਪਿਆ।
ਆਹ ਟੋਆ ਪੱਟਿਆ ਸੀਗਾ?
ਹਾਂਜੀ।
ਅੱਛਾ, ਟੋਆ ਕਿੰਨਾ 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 ਡੂੰਘਾ ਪੱਟਿਆ?
4 ਕੁ ਫੁੱਟ ਪੱਟੇ।
ਹੈ?
4 ਫੁੱਟ।
4 ਫੁੱਟ ਨੱਪਿਆ। ਤੇ ਤਵੀਤ ਕਿੱਥੋਂ ਲਿਆਂਦੇ ਸੀ?
ਵੀਰ ਕੋਲੇ ਸੀ।
ਘਰੋਂ?
ਜੇਬ ਚ।
ਤੇ ਸ਼ੀਸ਼ੀ?
ਸ਼ੀਸ਼ੀ ਵੀ ਵਿੱਚ ਹੀ ਪਾ ਕੇ ਲਿਆ ਸੀ।
ਵਿੱਚ ਮਤਲਬ ਸ਼ੀਸ਼ੀ ਨੱਪਦੀ?
ਹਾਂਜੀ।
ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ।
ਇੱਥੋਂ ਹੀ, ਹਾਂ।
ਆ ਵੇਖ ਲਓ, ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਤ ਨੱਪ ਕੇ ਸ਼ੀਸ਼ੀ ਕੱਢ ਕੇ, ਮਤਲਬ ਲੋਕੋ ਸਮਝ ਜੋ, ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ।
ਜਿਹੜਾ ਖਾਲੀ ਨੱਪਿਆ ਵਿੱਚ?
ਹਾਂ ਹਾਂ ਹਾਂ।
ਹਾਂਜੀ।
ਠੀਕ ਹੈ।
ਉਹ ਵੀ ਇਸੇ ਲਈ ਹੀ, ਉਹ ਵੀ ਲਾਉਣੇ।
ਕੀ ਟੰਗਿਆ?
ਉਹ ਵੀ ਇਸੇ ਲਈ।
ਆਹ ਕਾਲੀ ਜਿਹੀ ਜਿਹੜੇ ਆ।
ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਇਹ ਤਾਂ ਉਹ ਬਣਾ ਕੇ ਦਿੱਤੀ ਸੀ ਵੀ ਕੁਛ
ਨਹੀਂ ਨਹੀਂ, ਮੈਨੂੰ ਇਹ ਦੱਸ ਪਹਿਲਾਂ, ਇੱਧਰ ਇਹਦੀ ਬੂਥੀ ਕਰ।
ਵੀ ਇਹ ਉਹੀ ਬਣਾਏ ਆ?
ਨਹੀਂ ਨਹੀਂ, ਇਹਨਾਂ ਤਵੀਤਾਂ ਨਾਲ ਕੀ ਹੁੰਦਾ?
ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ।
ਕੀ ਕਿਹਾ ਸੀ ਤੁਹਾਨੂੰ ਬੀਬੀ, ਕੀ ਹੋਊਗਾ?
ਹਾਂਜੀ ਹਾਂਜੀ ਵੀਰ ਜੀ, ਸੱਚੀ ਆ ਗੱਲ ਤੁਹਾਡੀ।
ਨਹੀਂ, ਕੀ ਕਿਹਾ ਸੀ ਤੁਹਾਨੂੰ ਵੀ ਤਵੀਤ ਬੰਨਣ ਨਾਲ ਕੀ ਹੋਊ? ਕੀ ਕਿਹਾ ਸੀ ਉਹ?
ਕੁਛ ਨਹੀਂ ਹੁੰਦਾ ਜੀ।
ਅੱਛਾ, ਇਹ ਉਹੀ ਪਖੰਡ ਹੀ ਬਣਾਇਆ?
ਬੰਨੇ ਕਿਉਂ?
ਖਾਂਡੀ ਹੈ ਜੀ।
ਚੱਲ ਜਿਹੜਾ
ਬੰਨੇ ਕਿਉਂ ਆ ਯਾਰ, ਇਹ ਦੱਸ।
ਬੰਨੇ ਵੀ ਕੋਈ ਚੀਜ਼ ਦਾ ਪਹਿਰਾ ਨਹੀਂ ਲੱਗੇ ਜੀ, ਬਸ ਕੱਲਾ ਡਰਾਮਾ ਜੀ।
ਆ ਤੇ ਤੂੰ ਹੁਣ ਮੁੱਕਰੀ ਜਾਂਦਾ ਵੀ ਇੱਥੇ ਚੀਜ਼ਾਂ ਕਿਉਂ ਲੋਕਾਂ ਨੂੰ?
ਨਹੀਂ ਜੀ, ਚੀਜ਼ ਨਹੀਂ, ਮੈਂ ਤਾਂ ਕੋਈ ਕਹੇ ਵੀ ਚੀਜ਼ਾਂ ਆਉਂਦੀਆਂ ਕਰਕੇ ਤੇ ਵੀ ਡਰਦੇ ਕਰਕੇ।
ਹੁਣ ਲਵਾ ਖਾ ਪਹਿਰਾ ਆਪਦੇ ਤੇ।
ਨਹੀਂ ਜੀ।
ਚੱਲ ਜਿਹੜਾ ਘੜਾ ਡੱਬਿਆ ਉਹ ਕੱਢ, ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗਿਆ।
ਲਵਾ ਲਾ।
ਆਜੋ, ਆ ਜਾ।
ਤੇ ਘਰੇ ਨਾ ਉਹਦੇ ਟਰੰਕ ਦੇ ਵਿੱਚ ਇੱਕ ਸੱਪ ਆ।
ਹੂੰ।
ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ ਮੰਨਦਾ।
ਦੱਸੋ ਕਿਹੜਾ ਸੱਪ ਆ?
ਉਹ ਤਾਂ ਵੈਸੇ ਰੱਖਿਆ ਹੀ ਘਰੇ ਨੂੰ।
ਇਹ ਕਾਹਦਾ ਸੱਪ ਬਣਾਇਆ ਉਹ?
ਉਹ ਤਾਂ ਸੱਪ ਸੱਚੀ ਮੁੱਚੀ ਦਾ ਜੀ।
ਤੇ ਜ਼ਹਿਰ ਜੂਰੋ ਦਾ?
ਸੱਚੀ ਮੁੱਚੀ ਦਾ?
ਹਾਂਜੀ।
ਘਰੇ ਸੱਪ ਰੱਖ ਕੇ ਡਰਾਉਣਾ ਹੈ।
ਬਸ ਕੱਲਾ ਹੀ ਬਸ ਕੱਲਾ ਵਹਿਮ ਭਰਮ ਪਾਉਂਦਾ।
ਇਹ ਵੀ ਤੇਰੇ ਕਾਨੂੰਨ ਚ ਨਹੀਂ।
ਭਾਈ ਕਿੱਦੇ ਯਾਰ ਲੋਕ ਯਾਰ ਬੇਵਕੂਫ ਯਾਰ।
ਹਾਂ, ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿ ਜਾਨਵਰ ਨੂੰ ਤੂੰ ਕੈਦ ਕਰਨੇ।
ਨਹੀਂ ਨਹੀਂ, ਕੈਦ ਕਰਕੇ ਡਰਾਉਣਾ, ਗੁੰਮਰਾਹ ਕਰਨਾ ਹੈ।
ਨਹੀਂ ਨਹੀਂ, ਤੇ ਜ਼ਹਿਰ ਜੂਰੋ ਦਾ ਕਢਾਇਆ ਤੂੰ ਜੋਗੀ ਤੋਂ?
ਜ਼ਹਿਰ ਕਢਾ।
ਉਹ ਦੰਦ ਨਿਕਲ ਜਾਂਦੇ ਆ ਦੰਦ।
ਇੱਕ ਤਾਂ ਸੱਪ ਤੂੰ ਜੇਲ੍ਹੋਂ ਆ ਕੇ ਨਾ, ਜਦੋਂ ਜੇਲ੍ਹ ਚੋਂ ਆ ਗਿਆ, ਸੱਪ ਛੱਡਣਾ ਉਹ।
ਯਾਰ ਕਮਾਲ ਹੀ ਹੋ ਗਈ।
ਹੁਣੇ ਛੁਡਵਾਓ ਜੇਲ੍ਹ।
ਨਹੀਂ, ਸੱਪ ਤੇਰੇ ਘਰੇ ਵੀ ਰੱਖੀ ਬਿਠਾ, ਹਜੇ ਵੀ ਰੱਖੀ ਬਿਠਾ?
ਰੱਖੀ ਬੈਠਾ ਉੱਤੇ ਉੱਤੇ ਇਹਨੇ ਨਾ।
ਇੱਕ ਗੱਲ ਸੁਣ ਮੇਰੀ।
ਹਾਂਜੀ।
ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ,
ਆ ਕਹੀ ਲੈ।
ਕਹੀ ਲਿਆ।
ਚੱਕੋ ਇਹਨੂੰ, ਫੜਾ ਫੜਾ, ਚੱਕੂਗਾ ਆਪੇ, ਚੱਕੋ ਕਹੀ।
ਆ ਲੈ।
ਅੱਛਾ, ਖਾਲੀ ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ।
ਆ ਕਹੀ ਚੱਕ।
ਕਹੀ ਚੱਕ ਲਾ।
ਚੱਲ ਚੱਲ।
ਕੱਟ ਦੇ ਆ ਕੱਟੋ।
ਕਿੰਨਾ ਕੁ ਡੂੰਘਾ ਆ ਵੇਖ ਭੈਣ ਸੱਪ ਬਣਾਏ ਬਈ।
ਉਹ ਹੈ 4 ਫੁੱਟ।
ਚੱਕ ਆ ਸਾਰਾ ਕੁਛ।
ਸੱਪ ਹੀ ਬੜੇ ਘੈਂਟ ਬਣਾਉਂਦਾ ਤੂੰ।
ਨਹੀਂ, ਕਿੰਨੇ ਫੁੱਟ ਆ?
4 ਫੁੱਟ ਡੂੰਘਾ ਜੀ।
ਇਹ ਘੜਾ ਨੱਪਿਆ ਵੇ ਇਹਦੇ ਚ।
ਚੱਲ ਪੱਟ।
ਨਹੀਂ, ਅਸੀਂ ਸੁਨਿਆਰੇ ਕੋਲੇ ਜਾਈਏ, ਸੁਨਿਆਰਾ ਆਖੇ ਪਿੱਤਲ।
ਬਾਹਰ ਹੀ ਖੋਲ, ਖੋਲ ਦੇ, ਖੋਲ ਦੇ।
ਨਹੀਂ, ਜਦੋਂ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਹੈ ਬੀਬੀ?
ਦਰਗਾਹ ਖੋਲ ਦੇ।
ਹਾਂਜੀ, ਹਾਂਜੀ, ਫੇਰ ਹੀ ਪਤਾ ਲੱਗਾ, ਸਾਨੂੰ ਕੀ ਪਤਾ ਲੱਗਣਾ ਸੀ।
ਫਿਰ ਤੁਹਾਡਾ ਫੋਨ ਨਹੀਂ ਚੱਕਿਆ ਨੇ?
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪੱਟ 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 ਪੱਟ। ਇੱਥੇ ਹੀ ਦੱਬਿਆ ਸੀ ਬੀਬੀ ਤੌੜਾ?
ਇਹਨੂੰ ਪਤਾ ਹੈ, ਇਹਨੇ ਦੱਬਿਆ।
ਤੂੰ ਹੀ ਦੱਬਿਆ ਸੀ? ਨਹੀਂ, ਇਹ ਸੱਪ ਆਟੇ ਦੇ ਬਣਾਏ ਆ?
ਇਹ ਦੱਸ ਦੇ।